ਮੇਰੇ ਕੈਮਰੇ ਤੇ ਬੈਠੇ ਤਿੰਨੇ ਭਰਾ ਸਕੇ ਭਾਈ ਆ ਤੇ ਇਕੱਠੇ ਆ। ਤਿੰਨਾਂ ਭਾਈਆਂ ਨੇ ਰਲ ਕੇ ਤਰੱਕੀ ਕੀਤੀ ਆ। ਇਸ ਵਕਤ ਟਾਂਡੇ ਦੇ ਵਿੱਚ ਸੱਜਣੋ ਇੱਕ ਬਹੁਤ ਪਿਆਰਾ ਰੈਸਟੋਰੈਂਟ ਖੋਲ੍ਹਿਆ। ਬਾਈ ਬਲਦੇਵ ਸਿੰਘ ਨਾ ਜਿਹੜਾ ਵਿਚਾਲੜਾ ਭਾਈ ਹੈ, ਉਹ ਭਾਈ ਹੈਗਾ ਆਰਕੀਟੈਕਟ, ਉਹਦੀ ਮਿਸਿਜ ਵੀ ਆਰਕੀਟੈਕਟ ਹੈ, ਉਹਦਾ ਬੇਟਾ ਵੀ ਦੁਬਈ ਦੇ ਵਿੱਚ ਆਰਕੀਟੈਕਟ ਹੈ। ਇਹ ਸਾਰੀ ਆਰਕੀਟੈਕਟ ਫੈਮਿਲੀ ਨੇ ਆਹ ਸਾਰਾ ਰੈਸਟੋਰੈਂਟ ਖੁਦ ਡਿਜ਼ਾਈਨ ਕੀਤਾ। ਗੁਰਸਿੱਖ ਪਰਿਵਾਰ ਆ ਸੱਜਣੋ, ਤੇ ਜਦੋਂ ਵੀ ਕੋਈ ਕਸਟਮਰ ਆਉਂਦਾ ਉਹਨੂੰ ਆਪਦੇ ਪਰਿਵਾਰ ਵਾਂਗੂ, ਸਾਂਝੇ ਪਰਿਵਾਰ ਵਾਂਗੂ ਡੀਲ ਕਰਦੇ ਆ। ਬਹੁਤ ਆਲਾ ਕੁਆਲਿਟੀ ਦੇ ਖਾਣੇ ਬਣਾਉਂਦੇ ਆ। ਜਿੰਨੇ ਵੀ ਟਾਂਡੇ ਦੇ ਪਰਿਵਾਰ ਹੈਗੇ ਆ ਨਾ, ਲੋਕ ਹੈਗੇ ਆ, ਉਹ ਇੰਨਾ ਜ਼ਿਆਦਾ, ਇਹਨੂੰ ਹਫਤਾ ਕੀ ਹੋਇਆ ਰੈਸਟੋਰੈਂਟ ਨੂੰ ਓਪਨ ਕੀਤੇ ਨੂੰ ਲੋਕਾਂ ਵਾਸਤੇ, ਪਰ ਇੱਕ ਹਫਤੇ ਦੇ ਵਿੱਚ ਲੋਕਾਂ ਨੇ ਇੰਨਾ ਜ਼ਿਆਦਾ ਵਿਸ਼ਵਾਸ ਦਿਖਾਇਆ, ਇੰਨੇ ਪਰਿਵਾਰਾਂ ਨੇ ਵਿਸ਼ਵਾਸ ਦਿਖਾਇਆ। ਆਪਣੇ ਪੰਜਾਬੀ ਸਰਦਾਰ ਭਰਾਵਾਂ ਦੇ ਏਕੇ ਦੀ ਮਿਸਾਲ ਆ, ਇਸ ਕਰਕੇ ਸ਼ੇਅਰ ਵੀ ਕਰਨਾ। ਆਜੋ ਵਿਜ਼ਿਟ ਕਰਦੇ ਆ।
ਅਸੀਂ ਨਾ ਪਠਾਨਕੋਟ ਤੋਂ ਆਉਂਦਿਆਂ ਨੇ ਨਾ ਟਾਂਡੇ ਆ ਕੇ ਬ੍ਰੇਕ ਮਾਰੇ ਗੱਡੀ ਤੇ। ਕਿਉਂ ਮਾਰੇ? ਕਿਉਂਕਿ ਨਾ ਪਰਸੋਂ ਚੌਥੇ ਸਾਡਾ ਮਿੱਤਰ ਆ ਗੋਰਾ ਕੌਂਕਿਆਂ ਵਾਲਾ, ਉਹ ਇਸ ਰੈਸਟੋਰੈਂਟ ਤੋਂ ਖਾਣਾ ਖਾ ਕੇ ਗਿਆ। ਕਹਿੰਦਾ ਵੀ ਇੱਥੋਂ ਦਾ ਮਲਾਈ ਕੋਫਤਾ ਉਹ ਨੈਕਸਟ ਲੈਵਲ ਆ, ਨੈਕਸਟ ਲੈਵਲ। ਭੁੱਖ ਲੱਗੀ ਸੀ। ਜਦੋਂ ਵੀ ਆਪਾਂ ਨਾ ਇੱਧਰਲੇ ਪਾਸੇ ਆਉਂਦੇ ਆ, ਹਿਮਾਚਲ ਵਾਲੇ ਪਾਸੇ ਨੂੰ ਜਾਣਾ ਹੁੰਦਾ, ਘੁੰਮਣ ਜਾਣਾ ਹੁੰਦਾ, ਤਾਂ ਆਪਾਂ ਨੂੰ ਨਾ ਟਾਂਡੇ ਆ ਕੇ ਸਪੈਸ਼ਲ ਜ਼ਿਆਦਾ ਭੁੱਖ ਲੱਗੀ ਹੁੰਦੀ ਆ, ਕਿਉਂਕਿ ਉਹ ਬਿਲਕੁਲ ਵਿਚਕਾਰ ਵਾਲਾ ਰਸਤਾ ਆ ਜਾਂਦਾ। ਤਾਂ ਜਦੋਂ ਮੈਂ ਆ ਕੇ ਇਹਨਾਂ ਦੀ ਹਿਸਟਰੀ ਪਤਾ ਕੀਤੀ ਹੈ ਸੱਜਣਾ ਦੀ, ਬਾਈ ਦਲਜੀਤ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਰ ਜੀ, ਸਤਿ ਸ਼੍ਰੀ ਅਕਾਲ।
ਇਹ ਸੱਜਣਾ ਦੀ ਹਿਸਟਰੀ ਪਤਾ ਕੀਤੀ ਤਾਂ ਬਹੁਤ ਕਮਾਲ। ਇੱਕ ਨਾ ਇੰਸਟਾਗ੍ਰਾਮ ਤੇ, ਫੇਸਬੁੱਕ ਤੇ, YouTube ਤੇ ਇੱਕ ਗੱਲਾਂ ਬੜੀਆਂ ਟ੍ਰੈਂਡ ਹੋ ਰਹੀਆਂ। ਪਤਾ ਕਿਹੜੀਆਂ ਗੱਲਾਂ ਟ੍ਰੈਂਡ ਹੋ ਰਹੀਆਂ? ਲੋਕ ਗੱਲਾਂ ਕਰਦੇ ਆ ਕਿ ਯਾਰ ਤੁਸੀਂ ਗੰਦੇ ਹੱਥਾਂ ਦਾ ਖਾ ਰਹੇ ਹੋ, ਤੁਸੀਂ ਉਹਨਾਂ ਲੋਕਾਂ ਤੋਂ ਖਾ ਰਹੇ ਹੋ ਜਿਨ੍ਹਾਂ ਨੂੰ ਤੁਹਾਡੀ ਸਿਹਤ ਨਾਲ, ਤੁਹਾਡੇ ਧਰਤੀ ਨਾਲ ਕੋਈ ਲਗਾਅ ਨਹੀਂ। ਪਰ ਇੱਥੇ ਕੀ ਆ, ਇਹ ਰੈਸਟੋਰੈਂਟ ਇੱਕ ਸੁਨੇਹਾ ਦਿੰਦਾ। ਪਤਾ ਕੀ ਸੁਨੇਹਾ ਦਿੰਦਾ? ਇਹ ਰੈਸਟੋਰੈਂਟ ਤਿੰਨ ਭਰਾਵਾਂ ਦਾ, ਸਿੱਖ ਸਰਦਾਰ ਤਿੰਨ ਭਾਈਆਂ ਦਾ, ਸਕੇ ਭਾਈਆਂ ਦਾ ਰੈਸਟੋਰੈਂਟ ਹੈ। ਤਿੰਨੇ ਸਿੰਘ ਹੈ, ਸਰਦਾਰ ਆ, ਪਗੜੀ ਧਾਰੀ ਆ। ਖੁਦ ਇਸ ਰੈਸਟੋਰੈਂਟ ਨੂੰ ਡਿਜ਼ਾਈਨ ਕੀਤਾ। ਇਸ ਰੈਸਟੋਰੈਂਟ ਦੇ ਵਿੱਚ ਨਾ ਸੱਜਣੋ ਜੇ ਤੁਸੀਂ ਆਓਗੇ, ਇੱਥੇ ਕੁਰਸੀਆਂ ਕੱਲੀਆਂ ਇਹਨਾਂ ਨੇ ਮੁੱਲ ਲਈਆਂ, ਬਾਕੀ ਸਾਰਾ ਇਹਨਾਂ ਨੇ ਇੱਟੋ ਇੱਟ ਸਭ ਕੁਝ ਹੱਥੀਂ ਕੀਤਾ। ਤੇ ਸਾਰੇ ਜਿੰਨੇ ਵੀ ਇੱਥੇ ਆਉਂਦੇ ਆ ਖਾਣ, ਫੈਮਲੀਆਂ ਸਭ ਤੋਂ ਜ਼ਿਆਦਾ ਟਰਸਟ ਕਰਦੀਆਂ ਇਹਨਾਂ ਤੇ।
ਜਦੋਂ ਵੀ ਕੋਈ ਆਉਂਦਾ ਤਾਂ ਇਹ ਸਾਰੀ ਦਿਹਾੜੀ ਸਾਰਾ ਪਰਿਵਾਰ ਉਹਨਾਂ ਦੀ ਸੇਵਾ ਦੇ ਵਿੱਚ ਲੱਗਿਆ ਰਹਿੰਦਾ। ਆਪਾਂ ਸਵਾਗਤ ਕਰਦੇ ਹਾਂ ਸੱਜਣੋਂ, ਪਹਿਲਾਂ ਤਾਂ ਮੁਬਾਰਕਾਂ ਤੁਹਾਨੂੰ ਬਹੁਤ ਬਹੁਤ।
Thank you ਭਾਜੀ, thank you ਤੁਹਾਨੂੰ ਵੀ।
ਸਭ ਤੋਂ ਵੱਡੀ ਗੱਲ ਆ ਕਿ ਫੈਮਲੀਆਂ ਬਹੁਤ ਟਰਸਟ ਕਰਦੀਆਂ ਤੁਹਾਡੇ।
ਜੀ ਭਾਜੀ, ਜੀ।
ਤੁਸੀਂ ਕੀ ਮੰਨਦੇ ਆ? ਇੱਕ ਤਾਂ ਮੈਂ ਵੇਖ ਲਿਆ ਵੀ ਤੁਸੀਂ ਇੱਥੇ ਪੁੱਛਦੇ ਆ, ਸਾਰਾ ਕੁਝ ਕਰਦੇ ਆ।
ਜੀ ਹਾਂਜੀ।
ਦੂਜਾ ਖਾਣੇ ਦਾ ਟੇਸਟ
ਖਾਣ ਦਾ ਟੇਸਟ ਸਪੈਸ਼ਲ ਹੀ ਆ ਭਾਜੀ, ਕਿਉਂਕਿ ਇੰਟਰਨੈਸ਼ਨਲ ਆਈਟਮਾਂ ਵੀ ਰੱਖੀਆਂ, ਹੋਰ ਨੇੜੇ ਤੇੜੇ ਸੀਗਾ ਵੀ ਨਹੀਂ ਕੁਛ।
ਜੀ ਜੀ ਹੂੰ
ਸਾਨੂੰ ਜਿਹੜੇ ਫੈਮਿਲੀ ਮੈਂਬਰਸ ਆ ਜਾਂ ਹੋਰ ਸਾਡੇ ਜਿਹੜੀ ਵਾਕਫੀਅਤ ਆ, ਉਹ ਵੀ ਆ ਕੇ ਸਪੈਸ਼ਲੀ ਕਹਿੰਦੀ ਆ ਤੁਹਾਨੂੰ ਤੁਸੀਂ ਬਹੁਤ ਵਧੀਆ ਕੰਮ ਕੀਤਾ ਜਿਹੜਾ ਕਿ ਇੱਥੇ ਇੰਟਰਨੈਸ਼ਨਲ ਆਈਟਮਾਂ ਲੈ ਕੇ ਆਏ ਅਤੇ ਨਵਾਂ ਫੂਡ ਲੈ ਕੇ ਆਏ ਤੁਸੀਂ।
ਜੀ ਜ਼ਿਕਰ ਕੀਤਾ ਸੀ ਵੀ ਉਹ ਇੰਗਲਿਸ਼ ਆਈਟਮਾਂ ਜਿਹੜੀਆਂ ਸਪੈਸ਼ਲ ਆ, ਉਹ ਕਿਹੜੀਆਂ?
ਸਰ ਇੰਟਰਨੈਸ਼ਨਲ ਆਈਟਮਾਂ ਹੈਗੀਆਂ ਸਾਡੇ ਕੋਲ, ਜਿੱਦਾਂ ਸ਼ੂਸ਼ੀ ਹੋ ਗਈ, ਵੈਜ ਸ਼ੂਸ਼ੀ, ਅਤੇ ਸਿਜ਼ਲਰਸ ਹੋ ਗਏ, ਪੀਤਾ ਪੋਕਿਟ ਹੋ ਗਏ ਨਹੀਂ, hot brownie with ice cream ਹੋ ਗਈ।
ਹੂੰ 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 ਹੂੰ
ਅਤੇ ਆਪਣੇ ਕੋਲ ਮੋਕਟੇਲਸ ਵੀ ਸਪੈਸ਼ਲ ਹੀ ਆ।
ਅੱਛਾ।
ਜਿਹੜੀਆਂ ਮੋਕਟੇਲਸ ਆ, ਆਪਾਂ ਨੋਰਮਲ ਮਜੀਤੋ ਵਗੈਰਾ ਪੀ ਲੈਂਦੇ ਸਾਰਾ ਹੀ, ਪਰ ਇਹ ਸਾਤੋਂ ਵੀਹ ਪੱਚੀ ਤਰ੍ਹਾਂ ਦੀਆਂ ਮੋਕਟੇਲਸ ਆ, ਡਿਫਰੈਂਟ ਫਲੇਵਰ, ਕੋਈ ਸੇਮ ਫਲੇਵਰ ਨਹੀਂ ਮਿਲੂਗਾ ਤੁਹਾਨੂੰ।
ਹੂੰ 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 ਦਲਜੀਤ, ਬਹੁਤ ਲੋਕਾਂ ਨੇ ਆਪਣੇ ਕੋਲੇ ਆ ਕੇ ਪਾਰਟੀਆਂ ਵਗੈਰਾ ਵੀ ਕਰਨੀਆਂ ਹੁੰਦੀਆਂ, ਜਿਵੇਂ ਮਤਲਬ ਲੋਕ ਬਰਥਡੇ ਵੀ ਮਨਾਉਂਦੇ ਆ ਕੇ, ਉਹਨਾਂ ਲਈ ਕੋਈ ਜਿਵੇਂ ਸਟੂਡੈਂਟਾਂ ਲਈ, ਉਹਨਾਂ ਲਈ ਵੀ ਕੋਈ ਹੁੰਦਾ ਹੋਊ ਆਫਰ?
ਜੀ ਜੀ ਜੀ। ਸਰ ਜਿਹੜੇ ਸਟੂਡੈਂਟਸ ਆ, ਉਹਨਾਂ ਵਾਸਤੇ ਅਸੀਂ ਸੈਵਨ ਪਰਸੈਂਟ ਆਫ ਰੱਖਿਆ ਹੋਇਆ, ਉਹਨਾਂ ਦੇ I D card ਦੇਖ ਕੇ।
ਹੂੰ ਹਾਂਜੀ। ਹਾਂ।
ਉਹ ਫਿਕਸ ਹੀ ਆ, ਬੇਸ਼ੱਕ ਉਹ ਕਾਲਜ ਦੇ ਆ ਜਾਂ ਸਕੂਲ ਦੇ ਆ।
ਹੂੰ ਹੂੰ
ਜਿਹੜੀਆਂ ਕਿੱਟੀ ਪਾਰਟੀਜ਼ ਹੁੰਦੀਆਂ ਜਾਂ ਬਰਥਡੇ ਹੁੰਦਾ ਕਿਸੇ ਦਾ, ਉਹਨਾਂ ਵਾਸਤੇ ਸਰ ਅਸੀਂ ਕੰਪਲੀਮੈਂਟਰੀ ਚੀਜ਼ਾਂ ਰੱਖੀਆਂ, ਜਾਂ ਜਿੱਦਾਂ ਮੋਕਟੇਲਸ ਹੋ ਗਏ ਜਾਂ ਆਈਸਕ੍ਰੀਮ ਹੋ ਗਈ, ਸਰਪ੍ਰਾਈਜ਼ ਹੁੰਦਾ।
ਹੂੰ ਵੀ ਉਹਨਾਂ ਲਈ ਸਰਪ੍ਰਾਈਜ਼ ਹੁੰਦਾ ਕਿ ਉਹ ਉਹਨਾਂ ਨੇ ਆ ਕੇ ਬਰਥਡੇ ਮਨਾਉਣਾ ਤੇ ਤੁਸੀਂ ਉਹਨਾਂ ਨੂੰ ਸਰਪ੍ਰਾਈਜ਼ ਕੁਛ ਨਾ ਕੁਛ ਦੇ ਦੇਣਾ।
ਹਾਂਜੀ ਹਾਂਜੀ ਹਾਂਜੀ। ਉਹ ਲਾਸਟ ਜਦੋਂ ਉਹਨਾਂ ਨੇ ਕਹਿਣਾ ਵੀ ਬਿੱਲ ਦੇ ਦਿਓ, ਅਤੇ ਆਪਾਂ ਉਹਨਾਂ ਨੂੰ ਕਹਿਣਾ ਜੀ ਆਪਾਂ ਤੁਹਾਡੇ ਵਾਸਤੇ ਕੰਪਲੀਮੈਂਟਰੀ ਕੁਛ ਰੈਡੀ ਕੀਤਾ ਆ, ਉਹ ਤੁਹਾਨੂੰ ਦੇਣਾ ਆਪਾਂ।
ਹਾਂ ਹਾਂ, ਵੀ ਉਹ ਕਹਿਣਗੇ ਕਿ ਆਹ ਤਾਂ ਅਸੀਂ ਮੰਗਾਇਆ ਨਹੀਂ ਸੀ, ਤੇ ਇਹ ਕਹਿਣਗੇ ਨਹੀਂ ਨਹੀਂ ਇਹ ਬਿੱਲ 'ਚ ਨਹੀਂ ਗਾ ਜੀ, ਇਹ ਸਾਡੇ ਵੱਲੋਂ।
ਅਤੇ ਫੈਮਿਲੀ ਹਾਂਜੀ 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 ਇਹ ਸਾਡੇ ਖੁਸ਼ ਹੋ ਜਾਂਦੀ ਫੈਮਿਲੀ ਅਗਲੀ, ਅਤੇ ਇੱਕ ਮਤਲਬ ਫੈਮਿਲੀ ਦਾ ਟੱਚ ਵੱਧ ਜਾਂਦਾ।
ਹਾਂ, ਐਵੇਂ ਵੀ ਹੁੰਦਾ। ਹੂੰ ਹੂੰ ਤੇ ਕਸਟਮਰ ਰਿਵਿਊ ਲੈ ਲਈਏ, ਜਿਮ ਵਾਲੇ ਮੁੰਡਿਆਂ ਤੋਂ ਲੈਂਦੇ ਆ, ਜਿਮ ਵਾਲੇ ਮੁੰਡਿਆਂ ਤੋਂ ਲੈਂਦੇ ਆ।
ਜ਼ਰੂਰ ਸਰ, ਜ਼ਰੂਰ ਜ਼ਰੂਰ ਸਰ, ਜ਼ਰੂਰ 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 ਜੈਨੂਅਨ।
ਜਿਮ ਵਾਲੇ ਮੁੰਡੇ ਫਿਰ ਵੀ ਜ਼ਿਆਦਾ ਦੱਸਣਗੇ ਕਿਵੇਂ ਆ ਵੀਰੇ ਖਾਣਾ ਕਿਵੇਂ ਹੁੰਦਾ ਯਾਰ।
ਬਹੁਤ ਵਧੀਆ।
ਤੁਸੀਂ ਜਿਮ ਲਾਉਂਦੇ ਆ, ਤੁਸੀਂ ਸਿਹਤ ਦਾ ਜ਼ਿਆਦਾ ਧਿਆਨ ਰੱਖਦੇ ਆ, ਤੇ ਕਿਵੇਂ ਆ ਇਹਨਾਂ ਦਾ ਖਾਣਾ?
ਹਾਂਜੀ। ਖਾਣਾ ਬਹੁਤ ਵਧੀਆ ਆਇਆ ਇਹਨਾਂ ਦਾ। ਮੈਂ ਵਾਈਫ ਨਾਲ ਆਇਆ ਸੀ ਪਹਿਲਾਂ, ਦੋ ਦਿਨ ਪਹਿਲਾਂ, ਹਾਂਜੀ।
ਜੀ ਜੀ
ਉੱਧਰ ਵੀ ਬਹੁਤ ਵਧੀਆ ਸਾਰਾ ਇਹਨਾਂ ਦਾ ਜਿਹੜਾ ਆਉਣ ਦਾ, ਸਰਵ ਕਰਨ ਦਾ, ਸਾਰਾ ਚੀਜ਼ਾਂ ਬਹੁਤ ਵਧੀਆ ਲੱਗੀਆਂ। ਅਤੇ ਅੱਜ ਮੈਂ ਆਪਣੇ ਦੋਸਤ ਨੂੰ ਨਾਲ ਲੈ ਕੇ ਆਇਆ। ਸਾਨੂੰ ਕਿਸੇ ਨੇ ਫੋਨ ਵੀ ਕੀਤਾ ਵੀ ਰੈਸਟੋਰੈਂਟ ਇੱਥੇ ਟਾਂਡੇ 'ਚ ਖੁੱਲ੍ਹਾ ਆ, ਤੁਸੀਂ ਜਾ ਕੇ ਵਿਜ਼ਿਟ ਕਰੋ।
ਜੀ
ਅਤੇ ਜਦੋਂ ਲੋਕੇਸ਼ਨ ਦੇਖੀ, ਆਪਾਂ ਆਲਰੇਡੀ ਇੱਥੇ ਆਏ ਸੀਗੇ, ਅਤੇ ਬਹੁਤ ਵਧੀਆ ਇਹਨਾਂ ਦਾ ਖਾਣਾ ਪੀਣਾ ਵੀ, ਜਿੰਮ ਲਈ ਬਹੁਤ ਵਧੀਆ ਚੀਜ਼ਾਂ।
ਹਾਂ, ਲੋਕ ਦੱਸ ਰਹੇ ਆ ਇੱਕ ਦੂਸਰੇ ਨੂੰ।
ਦੱਸ ਰਹੇ ਆ ਜੀ, ਦੱਸ ਰਹੇ ਬਿਲਕੁਲ ਜੀ। ਨਾਲੇ ਸਭ ਤੋਂ ਵੱਡੀ ਗੱਲ ਆ, ਸਾਡੇ ਟਾਂਡੇ ਦੀ ਡਿਵੈਲਪਮੈਂਟ ਹੋ ਰਹੀ ਹੈ ਜੀ।
ਵਾਹ, ਜਿਹੜੇ ਬੰਦੇ ਆਪਦੇ ਸ਼ਹਿਰ ਬਾਰੇ ਸੋਚ ਰਹੇ ਹੁੰਦੇ ਆ ਨਾ, ਉਹ ਕਹਿੰਦੇ ਆ ਕਿ ਸ਼ਹਿਰ ਨੂੰ ਸ਼ਹਿਰ ਬਣਾਉਣ ਵਾਲੀ ਚੀਜ਼ ਬਣ ਗਈ ਆ।
ਬਿਲਕੁਲ ਜੀ, ਬਿਲਕੁਲ ਜੀ, ਬਹੁਤ ਸੋਹਣੀ ਜੀ। ਜਿਹੜਾ ਜਲੰਧਰ ਜਾ ਕੇ ਚੀਜ਼ ਖਾਣੀ, ਉੱਥੇ ਮਿਲ ਰਹੀ ਹੁਣ।
ਵਾਹ, ਜਿਹੜੇ ਸ਼ਹਿਰ ਨੂੰ ਪਿਆਰ ਕਰਦੇ ਹੁੰਦੇ ਉਹ ਐਵੇਂ ਦੇ ਲੋਕ ਹੁੰਦੇ ਜਿਹੜੇ ਕਹਿੰਦੇ ਸ਼ਹਿਰ ਦੀ ਤਰੱਕੀ ਤੇ ਉਹ ਕਹਿੰਦੇ ਖੁਸ਼ ਹੁੰਦੇ, ਕਹਿੰਦੇ ਹਾਂ ਯਾਰ ਸਾਡਾ ਸ਼ਹਿਰ ਸ਼ਹਿਰ ਬਣ ਰਿਹਾ।
ਹਾਂਜੀ। ਬਿਲਕੁਲ ਜੀ। ਬਿਲਕੁਲ ਬਿਲਕੁਲ ਜੀ ਬਿਲਕੁਲ, ਬਹੁਤ ਸੋਹਣਾ।
ਕਿਉਂ ਵੀ ਬਾਈ, ਸਹੀ ਆ ਨਾ?
ਬਿਲਕੁਲ ਬਿਲਕੁਲ।
ਦਲਜੀਤ, ਇੱਕ ਚੀਜ਼ ਹੋਰ ਨੋਟ ਕੀਤੀ ਕਿ ਯਾਰ ਤੁਸੀਂ ਖੁਦ ਇਹਨੂੰ ਕੀਤਾ, ਤੁਹਾਡੇ ਕੌਣ ਆਰਕੀਟੈਕਟ ਕੌਣ ਆ ਤੁਹਾਡੇ ਪਰਿਵਾਰ ਜਾਂ ਤੁਹਾਡੇ ਬਾਪੂ ਜੀ ਆਰਕੀਟੈਕਟ?
ਹਾਂਜੀ। ਮੇਰੇ ਫਾਦਰ ਸਾਹਿਬ ਹੀ ਨੇ। ਹਾਂਜੀ, ਮੇਰੇ ਬ੍ਰਦਰ ਔਰ ਮੈਂ, ਮੇਰੇ ਮਦਰ ਵੀ ਆਰਕੀਟੈਕਟ ਹੀ ਆ।
ਅੱਛਾ, ਪੂਰੀ ਆਰਕੀਟੈਕਟ ਫੈਮਿਲੀ ਆ,
ਸਾਡੀ ਸਾਰੀ ਜਿਹੜੀ ਫੈਮਿਲੀ ਆਰਕੀਟੈਕਟ ਹੀ ਆ।
ਹਾਂਜੀ, ਇਹ ਪਲੰਬਰ ਆ, ਮੈਂ ਆਰਕੀਟੈਕਟ ਆ, ਬ੍ਰਦਰ
ਵਾਹ।
ਹਾਂਜੀ।
ਵੱਡਾ
ਅੱਛਾ, ਤੁਸੀਂ ਤੁਸੀਂ ਵੀ ਆਰਕੀਟੈਕਟ ਆ, ਤੁਹਾਡੇ ਮਿਸਿਜ ਵੀ ਆਰਕੀਟੈਕਟ ਆ, ਤੁਹਾਡਾ ਬੇਟਾ ਵੀ।
ਆਰਕੀਟੈਕਟ ਆਰਕੀਟੈਕਟ ਹਾਂਜੀ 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 ਸਰ।
ਤੁਸੀਂ ਡਿਜ਼ਾਈਨ ਕੀਤਾ ਪੂਰਾ?
ਵੱਡਾ ਬੇਟਾ ਦੁਬਈ ਚ ਆਰਕੀਟੈਕਟ ਆ, ਉਹਨੇ ਉਹਨੇ ਵੈਸੇ ਡਿਜ਼ਾਈਨ ਕੀਤਾ ਤੇ ਸਾਰਾ ਡਿਜ਼ਾਈਨ ਉਹਦਾ ਆ, ਇੰਟੀਰੀਅਰ ਉਹਦਾ ਆ।
ਇੰਟੀਰੀਅਰ ਉਹਦਾ ਸਾਰਾ ਹੀ ਹੈ ਕਨਸੈਪਟ ਜਿਹੜਾ
ਵਾਹ। ਤੇ ਉਸ ਤੋਂ ਬਾਅਦ ਇਹ ਬਣ ਕੇ ਇਹ ਆਪਣੇ ਦਲਜੀਤ, ਇਹ ਆਪਣੇ ਖੇਤ 'ਚ ਆ ਵੀਰੇ, ਇਹ ਆਪਣੀ ਜਿਹੜਾ ਆਪਣੀ ਜ਼ਮੀਨ ਤੇ ਬਣਿਆ ਹੋਇਆ
ਇਹ ਆਪਣੀ ਤੇ। ਹਾਂਜੀ
ਹਾਂਜੀ, ਸਾਡੀ।
ਆਪਣੇ ਮਗਰਲੇ ਪਾਸੇ ਆ ਦੇਖੋ ਵਿਊ ਕਿੱਡਾ ਜ਼ਬਰਦਸਤ ਵਿਊ ਆਉਂਦਾ ਇਹਦੇ ਮਗਰਲੇ
ਹਾਂਜੀ। ਇਹ ਬਹੁਤ ਪਸੰਦ ਕਰਦੇ ਆ ਜਿੱਦਾਂ ਕੋਈ ਫੈਮਿਲੀ ਆਉਂਦੀ ਆ, ਜ਼ਿਆਦਾਤਰ ਸਾਡੇ ਫੈਮਿਲੀ ਆਉਂਦੀ ਆ ਜਦੋਂ ਆਉਂਦੀ ਆ ਤਾਂ ਤੇ ਸਪੈਸ਼ਲ ਇੱਥੇ ਹੀ ਬਹਿੰਦੇ ਆ ਆ ਕੇ।
ਜੀ। ਤੁਸੀਂ ਦੇਖੀ ਪ੍ਰੀਤ, ਜਦੋਂ ਆ ਦੇਖੀ ਇੱਧਰ ਪਿੱਛੇ ਹਟੀ ਪੁੱਤ, ਆ ਦੇਖੋ ਇੱਥੇ ਪਹਿਲਾਂ ਵੀ ਫੈਮਿਲੀ ਇੱਕ ਬੈਠੀ ਗਈ ਆ।
ਤੁਸੀਂ ਦੇਖਿਆ ਦੋ ਟੇਬਲ ਜੋੜ ਕੇ ਮੇਰੇ ਖਿਆਲ ਨਾਲ ਛੇ ਛੇ ਬਾਰਾਂ ਜਾਣੇ ਦੀ ਫੈਮਿਲੀ ਬੈਠੀ ਸੀਗੀ।
ਹਾਂ, ਬਾਰਾਂ ਤੇਰਾਂ ਜਣੇ ਬੈਠੇ ਸੀ।
ਤੇ ਹਾਂਜੀ, ਬਾਰਾਂ ਤੇਰਾਂ। ਤੇ ਇੱਥੇ ਬੜਾ ਵਧੀਆ ਵਿਊ ਆ ਰਿਹਾ ਸੀ, ਸਾਡਾ ਠੰਡਾ ਠੰਡਾ ਮੌਸਮ ਆ।
ਤੇ ਮੈਂ ਕਹਿੰਦਾ ਵੀ ਸਭ ਤੋਂ ਵੱਧ ਸਵਾਦ ਵਾਲਾ ਕੰਮ ਆਉਂਦਾ ਖੇਤ ਬਹਿ ਕੇ ਖਾਣਾ ਖਾਣ ਵਾਲਾ ਸਵਾਦ, ਰੈਸਟੋਰੈਂਟ ਦਾ ਰੈਸਟੋਰੈਂਟ, ਖੇਤ ਦਾ ਖੇਤ, ਹਨਾ?
ਹਾਂਜੀ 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 ਹਾਂਜੀ। ਬਿਲਕੁਲ। ਹਾਂਜੀ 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 ਹਾਂਜੀ
ਦਲਜੀਤ, ਇੱਕ ਮੈਨੂੰ ਹੋਰ ਚੀਜ਼ ਬਹੁਤ ਇੰਟਰਸਟਿੰਗ ਲੱਗੀ, ਤੁਹਾਡੇ ਇੱਥੇ ਲੈਫਟ ਲੱਗੀ ਹੋਈ ਆ, ਹਨਾ?
ਹਾਂਜੀ। ਲਿਫਟ, ਸਾਰਾ ਫੂਡ ਇੱਥੋਂ ਹੀ ਆਉਂਦਾ।
ਆ ਪ੍ਰੀਤ ਲੈਫਟ ਆਵੇ।
ਹੁਣ ਇਹਦੇ ਵਿੱਚ ਜਿੰਨਾ ਵੀ ਗੰਦਾ ਖਾਣਾ ਆ, ਵੇਸਟ ਜਿਹੜਾ ਹੋ ਗਿਆ, ਪਲੇਟਾਂ ਵਗੈਰਾ, ਉਹ ਥੱਲੇ ਪ- ਪੈਂਦੀਆਂ।
ਹੂੰ ਹੂੰ ਅੱਛਾ ਜੀ
ਜਿਹੜਾ ਆਪਣਾ ਆਰਡਰ 'ਤੇ ਆਉਣਾ ਆ ਉਹ ਸਾਰਾ ਅਸੀਂ ਉੱਪਰ ਰੱਖਿਆ, ਮਤਲਬ ਕਿ ਮਿਕਸ ਹੋ ਕੇ ਨਹੀਂ ਜਾਂਦਾ ਹੈਗਾ, ਸਾਰਾ ਸਾਫ ਸੁਥਰੀ ਚੀਜ਼ ਨਾਲ ਜਾਂਦਾ ਜੋ ਜਾਂਦਾ।
ਜੀ ਜੀ ਠੀਕ ਹੈ ਜੀ। ਤੇ ਇੱਧਰ ਇਹਦੇ 'ਚ ਲੈਫਟ ਆ ਜਾਂਦੀ ਹੈ
ਹਾਂਜੀ। ਆਹ ਥੱਲੇ ਜਿਹੜਾ ਆ
ਆ, ਤਾਂ ਜਿਹੜਾ ਜੂਠਾ ਉਹ ਅਲੱਗ ਹੋ ਗਿਆ, ਤਾਂ ਉਹ ਥੱਲੇ ਭੇਜ ਦੇਣੇ ਆ, ਇਹਦੇ 'ਚ ਖਾਣਾ ਆ ਜਾਣਾ ਬਣ।
ਇਹ ਇਹ ਜਿਹੜਾ ਜੂਠੇ ਭਾਂਡੇ ਇਹਦੇ 'ਚ ਜਾਂਦੇ। ਹਾਂਜੀ। ਇਹਦੇ ਵਿੱਚ ਜਿਹੜੇ, ਹਾਂਜੀ, ਇਹ ਇਹਦੇ ਥੱਲੇ ਜਿਹੜਾ ਨਵਾਂ ਖਾਣਾ ਆ।
ਤੇ ਮਾੜਾ ਜਿਹਾ ਖਾਣਾ ਵੀ ਦੇਖ ਆਈਏ,
ਜ਼ਰੂਰ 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 ਸਰ, ਜ਼ਰੂਰ ਆ ਜਾਓ, ਜਾਂਦੇ ਹਾਂ।
ਚਲੀਏ। ਸਫਾਈ ਸਫੂਈ ਯਾਰ ਜਮਾ ਘਰ ਦੀ ਰਸੋਈ ਵਰਗੀ ਹੈ ਯਾਰ। ਹਾਂ, ਕੋਈ ਵੀ ਆ ਕੇ ਦੇਖ ਸਕਦਾ।
ਹਾਂਜੀ ਸਰ। ਕੋਈ ਵੀ ਕੋਈ ਵੀ ਆਪਾਂ ਨੂੰ ਸਾਰਿਆਂ ਨੂੰ ਖੁੱਲ੍ਹੀ ਛੁੱਟੀ ਦਿੱਤੀ ਆ ਵੀ ਕੋਈ ਵੀ ਫੈਮਿਲੀ ਆ ਕੇ ਸਾਡੀ ਕਿਚਨ ਜੇ ਕੋਈ ਦੇਖਣਾ ਚਾਹੁੰਦਾ ਵੀ ਅਸੀਂ ਤੁਹਾਡੀ ਕਿਚਨ ਦੇਖਣੀ ਆ, ਵੀ ਖਲਾਰਾ ਆ ਜਾਂ ਕੋਕਰੋਚ ਜਾਂ ਕੁਛ ਵੀ ਆ, ਅਤੇ ਅਸੀਂ ਬਕਾਇਦਾ ਸਪਰੇਅ ਵਗੈਰਾ ਵੀ ਕਰਾਉਂਦੇ, ਸਾਰਾ ਕੁਛ ਕਰਾਉਂਦੇ ਆ।
ਹੂੰ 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 ਹੂੰ
ਅਤੇ ਸ਼ਾਮ ਨੂੰ ਜਦੋਂ ਸਾਰਾ ਪੈਕਅਪ ਹੋ ਜਾਂਦਾ, ਇਹ ਧੋ ਕੇ ਜਾਂਦੀ ਸਾਰੀ ਕਿਚਨ।
ਮੈਨੂੰ ਵੱਡੇ ਬਾਈ ਹੁਣੀ ਦੱਸਦੇ, ਕਹਿੰਦੇ ਵੀ ਜਿਹੜਾ ਕੈਮਰਾ ਕੈਮਰਾ ਲਵਾਇਆ ਹੋਇਆ, ਕਹਿੰਦੇ ਵੀ ਉਹ ਉਧਰ ਸਕਰੀਨ ਗਾਹਕਾਂ ਤੇ ਹੀ ਲਾ ਦੇਣੀ ਆ, ਬਈ ਜਿਹੜੀ ਆਹ
ਹਾਂਜੀ ਜੀ। ਲਾਉਣੇ ਲਾਈਵ ਫੂਡ ਆਪਣਾ ਬਣਦੇ ਦੇਖਦੇ ਰਹੂਗੇ।
ਬਣਦਾ, ਇੱਕ ਤਾਂ ਅਗਲੇ ਨੂੰ ਆਰਡਰ ਦਾ ਇਹਨਾਂ ਨਾਲ ਪਤਾ ਲੱਗਦਾ ਰਹੂਗਾ, ਦੂਸਰਾ ਮਤਲਬ ਇਹ ਗੱਲ ਲੋਕਾਂ ਨੂੰ ਪਤਾ ਲੱਗੂਗਾ ਵੀ ਜਿਹੜੀ ਚੀਜ਼ ਉਹ ਖਾ ਰਹੇ ਆ ਵੀ ਉਹ ਕਿਵੇਂ ਬਣਦੀ ਹਨਾ।
ਹਾਂਜੀ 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 ਹਾਂਜੀ। ਬਿਲਕੁਲ ਕਿਵੇਂ ਬਣਦੀ ਆ। ਨਾਲੇ ਸਾਡੇ ਹੈੱਡ ਸ਼ੈਫ ਹੈਗੇ ਆ ਅਤੇ ਜਿਹੜੇ ਹੋਰ ਮੇਨ ਹੈੱਡ ਸ਼ੈਫ ਹੈਗੇ ਆ, ਸਾਡੇ ਤਿੰਨ ਚਾਰ ਹੈੱਡ ਸ਼ੈਫ ਆ, ਅਤੇ ਉਹਨਾਂ ਦੇ ਅੰਡਰ ਹੀ ਰਹਿ ਕੇ ਇਹ ਸਾਰਾ ਫੂਡ ਬਣਾਉਂਦੇ ਆ।
ਅੱਛਾ ਜੀ ਜੀ। ਦਲਜੀਤ, ਬਹੁਤ ਵਧੀਆ ਲੱਗਿਆ ਗਾਹਕਾਂ ਨੂੰ ਪੁੱਛ ਕੇ ਵੀ ਤੁਹਾਡਾ ਸੁਭਾਅ ਵੀ, ਤਿੰਨੇ ਭਾਈਆਂ ਦਾ ਸੁਭਾਅ। ਇਹ ਸਪੈਸ਼ਲੀ ਮੇਰੇ ਵੱਲੋਂ ਕਮੈਂਟ ਆ, ਕਿਉਂਕਿ ਜਦੋਂ ਅਸੀਂ ਦੋਨੇ ਭਾਈ ਇੱਕ ਮੰਜੇ 'ਤੇ ਇਕੱਠੇ ਬੈਠਦੇ ਹਾਂ, ਮੈਂ ਤੇ ਵੱਡਾ ਬਾਈ, ਉਹ ਸਾਡੀ ਕੀ ਫੀਲਿੰਗ ਹੁੰਦੀ ਆ ਹਨਾ, ਮੈਨੂੰ ਉਹ ਤੁਹਾਨੂੰ ਦੇਖ ਕੇ ਮਹਿਸੂਸ ਹੋ ਰਿਹਾ ਕਿ ਉਹ ਜਿਹੜੇ ਬੰਦੇ ਦੇ ਘਰੇ ਜੁਆਇੰਟ ਫੈਮਿਲੀ ਹੁੰਦੀ ਆ ਉਹਨੂੰ ਮੁੱਲ ਪਤਾ ਹੁੰਦਾ ਜੁਆਇੰਟ ਫੈਮਿਲੀ ਕੀ ਚੀਜ਼ ਹੁੰਦੀ ਆ ਨਾ ਬਾਈ।
ਹਾਂਜੀ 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 ਬਿਲਕੁਲ ਜੀ, ਬਿਲਕੁਲ।
ਉਹ ਤਾਂ ਮੇਰੇ ਵੱਲੋਂ ਤੁਹਾਨੂੰ ਕਮੈਂਟ ਆ ਗਿਆ ਯਾਰ, ਤੁਹਾਡੀ ਫੈਮਿਲੀ ਨੂੰ ਸਲੂਟ ਆ, ਤੁਹਾਡੇ ਪੁਰਖਿਆਂ ਨੂੰ ਸਲੂਟ ਆ ਜਿਨ੍ਹਾਂ ਨੇ ਹਨਾ ਇਸ ਤਰ੍ਹਾਂ ਦਾ ਸੰਸਕਾਰ ਦਿੱਤੇ ਕਿ ਭਾਈ ਇਕੱਠੇ ਆ।
thank you ਭਾਜੀ, thank you. ਹਾਂਜੀ ਹਾਂਜੀ ਹਾਂਜੀ
ਤੇ ਭਾਈਆਂ ਦੀ ਦਾੜੀ ਦੇ ਵਿੱਚ ਕਹਿੰਦੇ ਧੌਲੇ ਆ ਜਾਣ ਤੇ ਭਾਈ ਇਕੱਠੇ ਹੋਣ, ਇਸ ਤੋਂ ਵੱਡਾ ਸਵਰਗ ਕੋਈ ਨਹੀਂ ਹੁੰਦਾ। ਉਹ ਸਵਰਗ ਆ ਤੁਹਾਡੇ ਘਰੇ।
ਹਾਂਜੀ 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 ਭਾਜੀ।
ਤੇ ਕੋਈ ਸੁਨੇਹਾ ਇਲਾਕੇ ਦੇ ਲੋਕਾਂ ਨੂੰ?
ਸੁਨੇਹਾ ਭਾਜੀ ਇਹੀ ਆ, ਅਸੀਂ ਸਾਰੀ ਫੈਮਿਲੀ ਤੁਹਾਡੇ ਨਾਲ ਵਾਅਦਾ ਕਰਦੇ ਹਾਂ ਵੀ ਤੁਹਾਡਾ ਭਰੋਸਾ ਨਹੀਂ ਟੁੱਟਣ ਦਿੰਦੇ। ਇੱਕ ਵਾਰੀ ਫੂਡ ਜ਼ਰੂਰ ਟਰਾਈ ਕਰੋ ਇੱਥੇ ਆ ਕੇ, ਅਤੇ ਤੁਸੀਂ ਇੱਕ ਵਾਰੀ ਟਰਾਈ ਕਰੋਗੇ ਤਾਂ ਵਾਰ-ਵਾਰ ਆਉਂਗੇ, ਇਹ ਵਾਅਦਾ ਤੁਹਾਡੇ ਨਾਲ।
ਵਾਹ ਵਾਹ
ਕੋਈ ਕੰਪਲੇਂਟ ਆਈ ਤਾਂ ਜ਼ਰੂਰ ਦੱਸਿਓ।
ਵਾਹ। ਵੈਸੇ ਮੈਂ ਇਸ ਰੈਸਟੋਰੈਂਟ ਨੂੰ ਮੈਂ ਆਪਣੇ ਵੱਲੋਂ ਇੱਕ ਗੱਲ ਕਹਿ ਜਾਂਦਾ, ਪ੍ਰੈਡਿਕਸ਼ਨ ਕਰ ਜਾਂਦਾ ਕਿ ਮੈਂ ਇਸ ਰੈਸਟੋਰੈਂਟ ਨੂੰ ਇਸ ਇਲਾਕੇ ਦਾ ਸਭ ਤੋਂ ਵੱਡਾ ਰੈਸਟੋਰੈਂਟ ਆਉਣ ਵਾਲੇ ਸਮੇਂ 'ਚ ਬਣਦਾ ਦੇਖ ਰਿਹਾ, ਜਿਹਦੇ ਲਈ ਤੁਹਾਨੂੰ ਦੋ ਤਿੰਨ ਹਾਲ ਹੋਰ ਬਣਾਉਣੇ ਪੈਣੇ ਆ, ਜਿਹਦੇ ਲਈ ਤੁਹਾਨੂੰ ਕਿੱਟੀ ਵਾਸਤੇ ਬੈਂਕਟ ਹਾਲ ਹੋਰ ਬਣਾਉਣਾ ਪੈਣਾ, ਉੱਪਰ ਜਾਣਾ ਪੈਣਾ, ਮਤਲਬ ਥੋੜ੍ਹਾ ਜਿਹਾ ਤੁਹਾਨੂੰ ਇਹ ਹੋਰ ਖੁੱਲ੍ਹਣਾ ਪੈਣਾ ਇਸ ਸੰਬੰਧ ਦੇ ਵਿੱਚ, ਕਿਉਂਕਿ ਜਿਹੜੇ ਹਿਸਾਬ ਦਾ ਤੁਹਾਡੀ ਟੀਮ ਆ ਨਾ, ਉਸ ਹਿਸਾਬ ਨਾਲ ਇਹ ਛੋਟਾ, ਠੀਕ ਆ ਨਾ, ਆਮ ਲੋਕਾਂ ਲਈ ਬਹੁਤ ਵੱਡਾ ਹੋਊ, ਪਰ ਜਿਹੜੇ ਹਿਸਾਬ ਦੀ ਤੁਹਾਡੀ ਟੀਮ ਆ, ਤੁਹਾਡਾ ਅਗਰੈਸ਼ਨ ਆ, ਤੁਹਾਡੀ ਮੁਹੱਬਤ ਆ ਹੈ ਨਾ, ਜਿਹੜੇ ਹਿਸਾਬ ਨਾਲ ਤੇ ਤੁਹਾਨੂੰ ਇਲਾਕੇ 'ਚ ਉਨਾ ਮੁਹੱਬਤ ਮਿਲ ਜਾਣੀ, ਤੁਹਾਨੂੰ ਵੱਡਾ ਕਰਨਾ ਪੈਣਾ ਹੈ ਹੈ ਨਾ ਬਾਈ।
ਹਾਂਜੀ ਹਾਂਜੀ। Thank you ਭਾਜੀ। ਜੀ ਜੀ। ਰੂਫਟੋਪ, ਹਾਂਜੀ। ਜੀ ਭਾਜੀ, ਜੀ ਜੀ ਹਾਂਜੀ ਜੀ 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 ਹਾਂਜੀ ਹਾਂਜੀ। ਬਿਲਕੁਲ ਸਰ, ਬਿਲਕੁਲ। ਹਾਂਜੀ ਹਾਂਜੀ।
ਤੇ ਉਹ ਸ਼ਿਕਵਾ ਇੱਥੇ ਬਿਲਕੁਲ ਹੀ ਹੈ ਨਹੀਂ ਗਾ ਸੱਜਣੋ, ਜਿਹੜਾ ਆਮ ਕਹਿ ਦਿੰਦੇ ਆ ਕਿ ਪੰਜਾਬ ਵਾਲੇ ਲੋਕ ਪੰਜਾਬੀਆਂ ਦਾ ਸਾਥ ਨਹੀਂ ਦਿੰਦੇ, ਫਲਾਨਿਆਂ ਦਾ ਦੇ ਦਿੰਦੇ ਆ, ਧਮਕਿਆਂ ਦਾ। ਇੱਥੇ ਬਾਈ ਪੰਜਾਬੀਆਂ ਦਾ ਪੰਜਾਬ ਵਾਲਿਆਂ ਨੂੰ ਫੁੱਲ ਸਪੋਰਟ ਆ। ਪੰਜਾਬੀ ਬੰਦਾ ਕੁਆਲਿਟੀ ਦਾ ਕੰਮ ਕਰੇ, ਇਹ ਕਿਵੇਂ ਹੋ ਸਕਦਾ ਲੋਕ ਸਪੋਰਟ ਨਾ ਕਰਨ? ਨੰਬਰ ਨੋਟ ਕਰੋ, ਕਦੇ ਵੀ ਗੇੜਾ ਮਾਰ ਕੇ ਜਾਇਓ।